ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੌ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਨੌ ਦੀਆਂ ਨੌ ਹੀ ਬਾਈ ਐ ਮੰਨ ਲਓ ਟੌਪ ਦੀਆਂ ਨੇ। ਉਹਨਾਂ ਵਿੱਚੋਂ ਇੱਕ ਆ ਗਿਆ ਐਰ ਸ਼ਹਿਰ ਦਾ ਨਗੀਨਾ, ਟੌਪ ਬਰੀਡ ਵੱਛੀ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ, ਪੂਰਾ ਵਧੀਆ ਚੱਲਦਾ ਕੰਮ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਹੈ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ। ਤੇ ਬਾਈ ਨੌ ਬੱਚੇ ਬੱਸੀਆਂ ਚ?
ਨੌ ਵੱਛੀਆਂ ਵੀਰੇ, ਨੌ ਦੀਆਂ ਨੌ ਖੀਰੀਆਂ ਵੱਛੀਆਂ।
ਹੂੰ
ਇੱਕ ਆਇਰ ਸ਼ਾਇਰ ਆਪਣੇ ਕੋਲੇ ਤੇ ਬਾਕੀ ਆ ਅੱਠ ਹੈਗੀਆਂ ਐਚ ਐਫ।
ਠੀਕ ਹੈ, ਠੀਕ ਹੈ।
ਦੰਦੋਂ ਖੀਰੀਆਂ ਹੋਣਗੀਆਂ, ਚਾਰ ਚਾਰ ਹੀ ਥਣ ਹੋਣਗੇ।
ਤੇ ਬਾਈ ਫਿਰ ਆਫਰ ਕੀ ਰਹੂਗਾ ਬਾਈ?
ਆਫਰ ਵੀਰੇ ਇਹੀ ਰਹੂਗਾ ਵੀ ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ ਤਾਂ ਡਿਲੀਵਰੀ ਆਪਣੀ ਫ੍ਰੀ ਹੋਊ।
ਠੀਕ ਹੈ ਬਾਈ।
ਹਾਂਜੀ,
ਤੇ ਰੇਟ ਫਿਰ ਫੋਨ ਤੇ ਹੋਣਗੇ?
ਰੇਟ ਫੋਨ ਤੇ ਹੋਣਗੇ, ਰੇਟ ਹੋਣਗੇ ਜਾਇਜ਼ ਜੀ ਬਿਲਕੁਲ।
ਠੀਕ ਹੈ ਬਾਈ।
ਹਾਂ
ਤੇ ਇਧਰੋਂ ਸ਼ੁਰੂ ਕਰ ਦਈਏ ਬਾਈ ਪਹਿਲੇ ਨੰਬਰ।
ਹਾਂਜੀ ਹਾਂਜੀ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ ਪਹਿਲੇ ਨੰਬਰ?
ਇਹ ਬਈ ਇੱਕ ਸਾਲ ਉਮਰ ਆ ਵੱਛੀ ਦੀ, ਦੰਦੋਂ ਖੀਰੀ ਆ ਬਿਲਕੁਲ ਕੱਚੀ ਖੀਰੀ।
ਠੀਕ ਆ। ਦੰਦੋਂ ਖੀਰੀ, ਇੱਕ ਸਾਲ ਉਮਰ ਆ ਬਾਈ। ਤੇ ਕੱਦ ਤੇ ਪ੍ਰਿੰਟ ਮੈਂ ਕਹਣਾ ਬੜਾ ਕਮਾਲ ਆ ਗਿਆ।
ਹਾਂ, ਤਿਆਰ ਹੀ ਆ, ਸਮਝ ਲਾ ਵੀ ਟੀਕੇ ਲੈ ਦੇ ਦੰਦ ਖਾ।
ਮੈਂ ਕਹਣਾ ਜਮਾ ਨਿੱਕੇ ਨਿੱਕੇ ਦੰਦ ਪਏ ਹਨਾ।
ਹਾਂਜੀ ਹਾਂ
ਤੋਰਿਓ ਬਾਈ ਮਾੜਾ ਜਿਹਾ ਬਾਹਰ ਨੂੰ ਤੋਰਿਓ। ਤੇ ਰੰਗ ਰੂਪ ਬਾਈ ਚੈੱਕ ਕਰ ਸਕਦੇ, ਪ੍ਰਿੰਟ ਦੇਖੋ ਯਾਰ ਬਾਈ, ਚਮਕ ਵਾਲੀ ਵਾ ਗਈ ਹੈ।
ਹਾਂ, ਚਮਕ ਦਮਕ ਵਾਲੀ ਆ ਵੱਛੀ ਪੂਰੀਆਂ ਸਮੀ ਪਲੀ ਆ।
ਹੂੰ ਚਮਕ ਦਮਕ ਵਾਲੇ ਸਮੀ ਪਲੀ ਦੇਖੋ ਬਾਈ ਬੱਸੀ, ਰੰਗ ਰੂਪ ਨਾ ਫੁੱਲ ਚੰਗਾ ਆ ਗਿਆ। ਬਾਕੀ ਥਣਾਂ ਦੀ ਕੁਆਲਿਟੀ ਆਪਾਂ ਚੈੱਕ ਕਰਵਾ ਦਿੰਦੇ ਆ। ਕਿਆ ਬਾਤ ਆ ਬਾਈ, ਲੈ ਇੱਕ ਨੰਬਰ ਥਣ ਆ ਗਿਆ। ਤੇ ਜੇ ਇੱਕ ਗੱਲ ਹੋਰ ਆ ਬਾਈ ਕੁਲਵਿੰਦਰ, ਹੁਣ ਜਿਵੇਂ ਲੋਕ ਸਾਇਲੇਜ ਵਗੈਰਾ ਪਾਈ ਜਾਂਦੇ ਆ, ਬਹੁਤ ਛੇਤੀ ਤਿਆਰ ਹੋਣਗੀਆਂ ਜੇ ਮੰਨ ਕੇ।
ਹਾਂਜੀ ਹਾਂਜੀ ਬਾਈ, ਸਾਇਲੇਜ ਜਿਵੇਂ ਹੁਣ ਇਹੋ ਜਿਹੀ ਬਰੀਡ ਦੀਆਂ ਵੱਛੀਆਂ ਹੁਣ ਸਾਰੀਆਂ ਪੂਰੀਆਂ ਟੌਪ ਟੌਪ ਬਰੀਡ ਦੀਆਂ ਵੱਛੀਆਂ, ਅਗਲਾ ਲਿਜਾ ਕੇ ਛੱਡ ਲੇ, ਆਉਂਦੇ ਸਾਲ ਨੂੰ ਪੂਰੀਆਂ ਟੌਪ ਦੀਆਂ।
ਹੂੰ ਸਹੀ। ਤੇ ਮੂਹਰੇ ਦੁੱਗਣੇ ਹੋਣਗੇ।
ਇਹ ਤਾਂ ਇੱਕ ਏਟੀਐਮ ਮਸ਼ੀਨ ਆ ਬਾਈ, ਸਿੱਧੀ ਜੀ ਗੱਲ ਆ, ਬਸ ਸਾਲ ਨੂੰ ਪੈਸੇ ਕੱਢ ਲਵੇ ਅਗਲਾ, ਪਰ ਬੰਦਾ ਮਿਹਨਤ ਵਾਲਾ ਹੋਵੇ।
ਸਹੀ ਗੱਲ ਆ, ਹਾਂ ਸਹੀ ਗੱਲ ਆ। ਕਿਆ ਬਾਤ ਆ ਬਾਈ, ਸਹੀ ਗੱਲ ਆ। ਵਾਧਾ ਹੋਣ ਵਾਲੀ ਚੀਜ਼ ਆ ਗਈ ਕਿ ਨਹੀਂ?
ਹਾਂਜੀ
ਐ ਮੰਨ ਲਓ ਵੀ ਜੀ ਅੱਜ ਦੇ ਟਾਈਮ 'ਚ ਆਪਾਂ ਜ਼ਮੀਨ ਵਗੈਰਾ ਲੈਂਦੇ ਆ ਕਿ ਨਹੀਂ?
ਬਾਈ, ਠੇਕੇ ਤੇ ਪੈਲੀ ਲੈਣ ਨਾਲੋਂ ਤਾਂ ਹਜ਼ਾਰ ਗੁਣੇ ਚੰਗਾ, ਹਜ਼ਾਰ ਗੁਣੇ ਚੰਗਾ।
ਹੂੰ ਤੇ ਅੱਗੇ ਬਾਈ ਕੁਲਵਿੰਦਰ ਦੋ ਨੰਬਰ ਤੇ
ਇਹ ਬਾਈ ਹੈਗੀ ਆ ਨੌ ਮਹੀਨੇ ਦੀ, ਨੌ ਤੋਂ ਦਸ ਮਹੀਨੇ ਉਮਰ ਆ ਬੱਚੀ।
ਪਹਿਲਾਂ ਤਾਂ ਫੇਸ ਚੈੱਕ ਕਰਵਾਈਏ ਬਾਈ।
ਵੇਖੋ ਪਿੰਕ ਨੋਜ਼ ਆ।
ਲੈ ਫੇਸ ਚੈੱਕ ਕਰੋ। ਸਹੀ ਗੱਲ ਆ, ਸੋਹਣਾ ਲੱਗਣ ਵਾਲਾ ਬੱਚਾ ਹੈ ਨਾ। ਹੂੰ
ਹਾਂ, ਬਾਕੀ ਤੈਨੂੰ ਅਡਰ ਕੁਆਲਿਟੀ ਚੈੱਕ ਕਰਾ ਦੀ ਬਾਈ ਮਾੜੀ ਜੀ।
ਐਂ ਲੱਗਦੀ ਜਿਵੇਂ ਪੰਜ ਛੇ ਮਹੀਨਿਆਂ ਦੀ ਗੱਭਣ ਹੁੰਦੀ ਬੱਚੀ।
ਸਹੀ ਗੱਲ ਆ ਹਨਾ, ਗੱਭਣ ਵਾਲਾ ਕੰਮ ਆ, ਗੁਲਾਬੀ ਥਾਣਾ, ਗੱਭਣ ਵਾਲੀ ਝੋਲੀ ਆ, ਕਿਆ ਬਾਤ ਆ ਯਾਰ ਹਨਾ।
ਗੁਲਾਬੀ ਥਣ ਦੇਖ ਲੈ ਲੈ। ਹਾਂ
ਬਾਕੀ ਰੰਗ ਰੂਪ ਦੇਖੋ ਬਾਈ, ਜਦੋਂ ਵੀ ਕੋਲੇ ਆਉਂਗੇ ਤੁਹਾਨੂੰ ਕੋਈ ਵੀ ਵੱਛੀ ਫਿੱਕੀ ਨਹੀਂ ਦਿਸਣੀ।
ਹਾਂ, ਰਾਜੀ ਮਿਲਣਗੀਆਂ ਬੱਚੀਆਂ ਸਾਰੀਆਂ ਰਾਜੀ ਆ, ਕੋਈ ਐ ਨਹੀਂ ਹੈਗਾ,
ਰੰਗ ਰੂਪ ਵਾਲੇ ਬੱਚੇ ਆ, ਰਾਜੀ ਬੂਜੀ ਫੁੱਲ ਆ, ਟੀਕੇ ਦੇ ਐ ਮੰਨ ਲਓ ਵੀ ਦੋ ਦੋ ਚਾਰ ਚਾਰ ਮਹੀਨੇ ਸਾਂਭ ਕੇ ਕਾਬਲ ਹੀ ਆ।
ਜਮਾ ਤਿਆਰ ਹੀ ਆ ਬਾਈ। ਬੱਚੀ ਦੇਖ ਲੈ ਤੂੰ ਆਪ ਹੀ ਦੇਖ ਲੈ।
ਤੇ ਫੇਸ ਦੇਖੋ।
ਆਪਾਂ ਹੁਣ ਮਦਰ ਮਿਲਕ ਦੱਸਣ ਨੂੰ ਤਾਂ ਚਾਲੀ ਲੀਟਰ ਦਾ, ਪਰ ਬੱਚੀ ਆਪ ਹੀ ਦੱਸਦੀ ਹੈਗੀ, ਦੱਸਣ ਦੀ ਲੋੜ ਹੀ ਨਹੀਂ।
ਹੂੰ ਸਹੀ ਗੱਲ ਆ। ਚੰਗੀ ਫੀਡ ਖੁਰਾਕ ਮੰਨ ਕੇ ਚੱਲੋ ਮੈਨੇਜਮੈਂਟ ਤੇ ਜੇ ਆਪਾਂ ਤਿਆਰ ਕਰਦੇ ਆ ਬੱਚੇ ਕਿ ਨਹੀਂ ਬਾਈ, ਬਹੁਤ ਸੋਹਣੇ ਤਿਆਰ ਹੋਣਗੇ।
ਹਾਂਜੀ ਹਾਂ, ਬਾਕੀ ਪਤਲੀ ਚਮੜੀ ਆ ਬਿਲਕੁਲ, ਜਮਾ ਕਾਗਜ਼ ਵਰਗਾ ਪਿੰਡਾ ਜਮਾ।
ਲੈ ਇਕੱਠੀ ਹੁੰਦੀ ਆ, ਕਾਗਜ਼ ਵਰਗਾ ਉਹ ਹੈਗਾ ਪਿੰਡਾ ਹਨਾ, ਇਹ ਨਹੀਂ ਹੈਗਾ ਬਈ ਢਿੱਡ ਲਾਈਆਂ ਜਾਂ ਚੰਮ ਚੜਿਆ ਹੋਇਆ ਪਿੰਡਾ।
ਹਾਂ ਹਾਂਜੀ, ਕਹਿਣ ਨੂੰ ਤਾਂ ਵੀਰੇ ਹੁਣ ਜਿਹੜੇ ਮਰਜ਼ੀ ਸੀਮਨ ਦੀ ਕਹਦੇ, ਪਰ ਆਪਾਂ ਕਹਿੰਦੇ ਨਹੀਂ ਨਾ, ਆਪਾਂ ਮਦਰ ਮਿਲਕ ਦੱਸਦੇ ਆ।
ਠੀਕ ਹੈ,
ਜਾਨਵਰ ਆਪ ਹੀ ਦੱਸੂਗਾ, ਜਿੱਦੇ ਸੂਣਗੀਆਂ ਉਦੋਂ ਹੀ ਦੱਸਣਗੀਆਂ ਇਹ। ਹੁਣ ਤਾਂ ਐਵੇਂ ਆਪਾਂ ਜੋ ਮਰਜ਼ੀ ਕਹੀ ਜੇ, ਪਰ ਹੈ ਇਹਨਾਂ ਦੇ ਮਦਰ ਮਿਲਕ ਜਾਣੀ ਆ, ਐਵੇਂ ਕਹਿ ਦਈਏ ਪੂਰੇ ਚੰਗੇ ਮਦਰ ਮਿਲਕ ਆ ਇਹਨਾਂ ਦੇ।
ਸਹੀ ਗੱਲ ਆ ਬਾਈ। ਠੀਕ ਹੈ ਬਾਈ।
ਬੱਚਿਆਂ ਦੀਆਂ ਝੋਲੀਆਂ ਦੇਖ, ਆਪ ਹੀ ਦੱਸਦੀਆਂ ਲੈ ਦੱਸ।
ਮੈਂ ਕਹਿਣਾ ਬਾਈ ਨੰਬਰ ਵਨ ਝੋਲੀ ਆ ਗਈ, ਇੰਨੀ ਚੰਗੀ ਝੋਲੀ ਕਿਤੇ, ਕਿਆ ਬਾਤ ਆ, ਐਂ ਲੱਗਦਾ ਜਿਵੇਂ ਗੱਭਣ ਦਾ ਦੁੱਧ ਲਾਇਆ ਹੋਵੇ ਹਨਾ।
ਹਾਂ ਹਾਂਜੀ ਹਾਂ, ਬਾਕੀ ਆਹ ਦੰਦ ਵੀ ਚੈੱਕ ਕਰਾ, ਆਪਾਂ ਕਈ ਵਾਰੀ ਅਗਲਾ ਵਹਿਮ ਕਰ ਦਿੰਦਾ।
ਸਹੀ ਗੱਲ ਆ ਬਾਈ।
ਲੈ ਅਜੇ ਕੱਚੇ ਦੰਦ ਆ ਜਮਾ ਬਿਲਕੁਲ।
ਜਮਾ ਕੱਚੇ ਦੰਦ ਆ ਬਾਈ ਹਜੇ ਆਏ ਨਹੀਂ। ਇੱਕ ਗੱਲ ਹੋਰ ਆ ਬਾਈ, ਘੰਟੇ ਦੋ ਘੰਟਿਆਂ ਨਾ ਤਾਂ ਦੰਦੋਂ ਖੀਰੀ ਹੋਵੇ ਨਾ ਦੁੱਗੀ ਹੋਵੇ।
ਬਾਕੀ ਜੇ ਆਪਾਂ ਹੋਰ ਵੀ ਆ, ਜੇ ਕੋਈ ਖੀਰੀ ਆ ਬਤਾ ਦੇ ਦੋਂਦੀ ਨਿਕਲਦੀ, ਬੱਚੀ ਫ੍ਰੀ ਦੇਵਾਂਗੇ ਆਪਾਂ ਅਗਲਿਆਂ ਨੂੰ।
ਠੀਕ ਆ,
ਠੀਕ ਆ, ਜੇ ਕੋਈ ਥਣਾਂ ਦੇ ਵਿੱਚ ਆ ਕੋਈ ਫੋੜ ਨਿਕਲਦੀ ਤਾਂ ਵੀ ਬੱਚੀ ਫ੍ਰੀ ਦੇਣੀ ਆ।
ਚੱਕੋ ਬਾਈ। ਬਾਈ ਕਹਿੰਦਾ ਇੰਨੀ ਗੱਲ ਆਪਣੀ ਬਾਈ ਪੱਕੀ ਆ ਗਈ।
ਹਾਂ
ਬਾਈ ਅੱਗੇ ਵੀ ਗੱਲ ਜਿਹੜੀ ਕਹਿੰਦਾ ਬਾਈ ਸੋ ਹੁੰਦੀ ਹੈਗੀ। ਬਾਈ ਕਹਿੰਦਾ ਜੇ ਤਾਂ ਥਣਾ ਤੋਂ ਹੋਊਗੀ ਮਤਲਬ ਫੋੜ ਸਾਂਗ ਤਾਂ ਮੈਂ ਬੱਸੀ ਫ੍ਰੀ ਦੇ ਦੂੰਗਾ, ਦੰਦੋਂ ਦੁੱਗੀ ਨਿਕਲ।
ਹਾਂਜੀ ਹਾਂ, ਇੱਕ ਆਪਣੀ ਹੋਰ ਰਿਕੁਐਸਟ ਆ ਬਾਈ ਬਣ ਕੇ ਵੀਡੀਓ ਸਾਰੀ ਦੇਖ ਲਿਆ ਕਰੋ, ਸਾਰੀ ਡਿਟੇਲ ਆਪਣੀ ਜਿਹੜੀ ਦੱਸਾਂਗੇ, ਜੋ ਨਾ ਤਾਂ ਆਪਾਂ ਕੋਈ ਵੀਡੀਓ ਜ਼ੂਮ ਕਰਕੇ ਪਾਉਂਦੇ ਆ।
ਹੂੰ ਹੂੰ
ਠੀਕ ਆ, ਜਿਹੜੀ ਡਿਟੇਲ ਦੱਸਾਂਗੇ ਉਹੀ ਹੋਊਗੀ, ਚਾਹੇ ਅਗਲਾ ਘਰੇ ਬੈਠਾ ਮੰਗਾ ਲਵੇ। ਠੀਕ ਹੈ, ਗਲਤ ਗੱਲ ਆਪਾਂ ਕਰਦੇ ਨਹੀਂਗੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਜਿਵੇਂ ਦੀ ਇਹ ਵੀਡੀਓ ਹੁੰਦੀ ਆ ਦੇਖਣ ਚ ਬੱਚੇ ਉਵੇਂ ਹੋਣਗੇ ਕਿ ਨਹੀਂ ਬਾਈ ਕੁਲਵਿੰਦਰ?
ਹਾਂਜੀ ਹਾਂ,
ਤੇ ਮੁੱਲ ਫਿਰ ਬਾਈ ਸਾਰਿਆਂ ਦੇ ਫੋਨ ਤੇ ਆ ਹਨਾ।
ਮੁੱਲ ਬਾਈ ਜੀ ਫੋਨ ਤੇ ਹੋਣਗੇ, ਮੁੱਲ ਆਪਾਂ ਅਗਲਾ ਪਾਸਿਓਂ ਪਤਾ ਕਰਕੇ ਆਪਾਂ ਨੂੰ ਫੋਨ ਲਾ ਲਵੇ।
ਹੂੰ
ਪਾਸਿਆਂ ਵਾਲੇ ਰੇਟਾਂ ਨਾਲੋਂ ਆਪਾਂ ਨੂੰ ਅਗਲੇ ਨੂੰ ਬਹੁਤ ਫਰਕ ਮਿਲੂਗਾ।
ਠੀਕ ਆ।
ਹਾਂਜੀ,
ਤੇ ਅੱਗੇ ਬਾਈ ਤਿੰਨ ਨੰਬਰ ਤੇ ਬੱਚਾ,
ਇਹ ਵੀ ਬਾਈ ਨੌ ਮਹੀਨੇ ਉਮਰ ਆ।
ਨੌ ਮਹੀਨੇ, ਨੌ ਮਹੀਨੇ ਬਾਈ, ਹਾਈਟ ਦੇਖੋ, ਪਤਲਾ ਅੰਗ ਆ ਗਿਆ ਬੱਚੇ।
ਹਾਂਜੀ ਹਾਂ, ਹਾਈਟ ਲੈਂਥ ਪੂਰੀ ਫੁੱਲ ਆ ਬੱਚੀ ਦੀ। ਹਾਂ, ਐ ਨਹੀਂ ਵੀ ਯਾਰ ਪੇਟ ਲਾਈਆਂ ਨਹੀਂ ਹੋਣਗੀਆਂ, ਢਿੱਡ ਲਾਈਆਂ ਬੱਚੀਆਂ, ਯਾਨੀ ਸਾਰੀਆਂ ਸਿੱਧੇ ਸਰੀਰ ਦੀਆਂ ਹੋਣਗੀਆਂ ਜਮਾ।
ਹੂੰ ਸਹੀ ਗੱਲ, ਸਿੱਧੇ ਸਟਰੇਟ ਸਰੀਰ ਦੀਆਂ।
ਐ ਨਹੀਂ ਵੀ ਕੰਗਰੋੜ ਬੈਠੀ ਹੋਊਗੀ, ਜਮਾ ਸਟਰੇਟ ਹੱਡੀ ਆ, ਲੈਗ ਸਕੋਰ ਪੂਰਾ ਵਧੀਆ।
ਹੂੰ ਸਹੀ ਗੱਲ ਆ। ਲੈ ਝੋਲੀ ਦੇਖੋ ਯਾਰ, ਗੁਲਾਬੀ ਥਣ ਆ ਗਿਆ, ਫੇਸ ਵਗੈਰਾ ਬੜਾ ਚੰਗਾ।
ਹਾਂ, ਗੁਲਾਬੀ ਥਣ
ਤੇ ਮੁੱਲ ਵੀ ਬਾਈ ਕਹਿੰਦਾ ਮੰਨ ਕੇ ਚੱਲੋ ਵੀ ਆਏ ਹੋਣਗੇ ਜਮਾ ਵੀ ਤੁਸੀਂ ਆਪ ਮੰਨੋਗੇ ਕਿ ਨਹੀਂ ਬਾਈ?
ਜਮਾ ਖਿੱਚਵੇਂ ਮੁੱਲ ਹੋਣਗੇ ਵੀਰੇ।
ਹੂੰ ਖਿੱਚਵੇਂ ਮੁੱਲ ਹੋਣਗੇ।
ਹਾਂ
ਪ੍ਰਿੰਟ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੱਚੇ ਦਾ ਬੜਾ ਚੰਗਾ ਆ ਗਿਆ। ਫੇਸ ਬਿਊਟੀ ਦੇਖੋ,
ਹਾਂ, ਬਾਕੀ ਸਟਰੇਟ ਹੱਡੀ ਆ, ਕੋਈ ਐ ਨੀ ਗਾ, ਛੇਤੀ ਤਿਆਰ ਹੋਣ ਵਾਲੀ ਬੱਚੀ ਆ।
ਕਿਉਂਕਿ ਗੱਲ ਇਹ ਨਾ ਬਾਈ ਜੇ ਪੇਟਲ ਹੋਵੇ ਤਾਂ ਉਹਦਾ ਪੇਟ ਘਟਾਉਣਾ ਪਊਗਾ ਪਹਿਲਾਂ, ਇਹਨਾਂ ਨੂੰ ਕਾਸੇ ਦੀ ਲੋੜ ਨਹੀਂ, ਇਹ ਇਹਨਾਂ ਨੂੰ ਸਿੱਧੀ ਫੀਡ ਸਟਾਰਟ ਹੋ ਗਈ।
ਹਾਂ ਹਾਂਜੀ ਹਾਂ, ਇਹ ਜਿਵੇਂ ਆਪਾਂ ਕਹਿ ਦਈਏ ਵਧਣੇ ਪਈਆਂ ਹੋਈਆਂ ਬੱਚੀਆਂ, ਬਸ ਕਾਰਗਲ ਤੇ ਸਾਈਲੇਜ ਦੀ ਲੋੜ ਆ, ਨਾਲ ਮਿਨਰਲ ਮਿਕਸਚਰ ਤੇ ਬਸ ਫੇਰ ਤਾਂ ਸਮਝ ਲਓ ਵੀ ਟੀਕਾ ਭਰਾਉਣ ਦੇ ਨੇੜੇ।
ਹਾਂ ਸਹੀ ਗੱਲ ਆ, ਫੇਰ ਤਾਂ ਤਿਆਰ ਹੋਈ ਮਿਲਣਗੀਆਂ।
ਬਿਲਕੁਲ ਬਿਲਕੁਲ। ਬਾਕੀ ਬਈ ਇਹ ਕਿਹੜਾ ਕੋਈ ਹੈਗਾ ਪਕੜਾ ਹੈਗਾ, ਕੱਚੀਆਂ ਬੱਚੀਆਂ ਸਾਰੀਆਂ ਹੀ, ਇਹ ਤਾਂ ਛੇਤੀ ਤਿਆਰ ਹੋ ਜਾਣਗੀਆਂ।
ਸਹੀ ਗੱਲ ਆ ਬਾਈ, ਉਮਰਾਂ ਨਿਆਣੀਆਂ, ਬੱਚੇ ਹੈਗੇ। ਬਾਕੀ ਐਂ ਕੁਲਵਿੰਦਰ ਬਾਈ ਜਿਹੋ ਜਿਹਾ ਆਪਾਂ ਪਾ ਲਾਂਗੇ ਉਹ ਜਿਹਾ ਮੂਹਰੇ ਤਿਆਰ ਕਰ ਲਾਂਗੇ ਕਿ ਨਹੀਂ।
ਹਾਂਜੀ ਹਾਂਜੀ,
ਜੇ ਹੁਣ ਕੁਛ ਪਾਵਾਂਗੇ ਨਾ ਤਾਂ ਬਾਈ ਸਭ ਨੂੰ ਪਤਾ ਕੁਛ ਤਿਆਰ ਨਹੀਂ ਹੋਣਾ।
ਇਹ ਤਾਂ ਹੈਗਾ ਬਾਈ, ਸੇਵਾ ਨਾਲ।
ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਚਾਰ ਨੰਬਰ ਬੱਚਾ, ਇਹਦਾ ਵੀ ਆਪਾਂ ਫੇਸ ਵਗੈਰਾ ਤੁਹਾਨੂੰ ਚੈੱਕ ਕਰਾ ਲੈ।
ਦੇਖੋ।
ਪਲਿਆ ਵਾ ਦੇਖੋ ਬੱਚਾ, ਤੁਹਾਨੂੰ ਐ ਮੰਨ ਲਓ ਬਾਈ ਟੀਕੇ ਦੇ ਬਸ ਤਿੰਨ ਚਾਰ ਚਾਰ ਮਹੀਨਿਆਂ ਨੂੰ ਕਾਬਲ ਹੀ ਆ ਮਿਲਣ ਲੱਗਿਆ ਹਨਾ ਬਾਈ।
ਹਾਂਜੀ ਹਾਂ, ਐ ਨਹੀਂ ਵੀ ਕਤੂਰੀਆਂ ਹੀ ਆਉਣਗੀਆਂ, ਛੋਟੀਆਂ ਆਉਣ, ਉਹ ਚੀਜ਼ ਨਹੀਂ।
ਹੂੰ, ਛੋਟੀਆਂ ਨਹੀਂ ਹੈਗੀਆਂ।
ਬਾਕੀ ਆਉ ਰਾਜੀ ਆ ਵੱਛੀਆਂ।
ਲੈ ਬੱਸੀ ਦੀ ਕੁਆਲਿਟੀ ਚੈੱਕ ਕਰੋ, ਪਿੱਛੇ ਤੋਂ ਚੜਾਈ ਚੈੱਕ ਕਰੋ ਬਾਈ।
ਹਾਂ ਹਾਂ, ਸਟਰੇਟਨੈਸ ਪੂਰੀ ਫੁੱਲ ਆ ਵੱਛੀ ਦੇ ਵਿੱਚ।
ਅਗਲਾ ਕਹੇ ਹੂੰ ਸਟੇਟਨਰ ਨਾ ਫੁੱਲ ਆ ਬੱਸੀ, ਰੰਗ ਰੂਪ ਵੀ ਬਹੁਤ ਚੰਗਾ ਆ ਗਿਆ।
ਦੇਖੋ ਖੜਨੀ ਖੁੜਨੀ ਵੱਛੀ,
ਲੈ ਥਣਾ ਦੀ ਕੁਆਲਿਟੀ ਚੈੱਕ ਕਰੋ ਬਾਈ, ਚਾਰ ਥਣਾ, ਝੋਲੀ ਨੰਬਰ ਇੱਕ ਮਿਲੂਗੀ ਤੁਹਾਨੂੰ।
ਥਣ ਪੂਰੇ ਗੈਪ ਤੇ ਮਿਲਣਗੇ। ਹਾਂਜੀ ਹਾਂ,
ਖੁੱਲੀਆਂ ਛੱਡ ਕੇ ਜਿਵੇਂ ਮਰਜ਼ੀ ਪਾਲੀ ਚੱਲੇ ਕਿ ਨਹੀਂ ਬੰਦਾ ਬਾਈ ਖੁੱਲੇ ਥਾਂ 'ਚ।
ਬਿਲਕੁਲ ਬਿਲਕੁਲ।
ਲੈ ਦੇਖੋ ਬਾਈ ਰੰਗ ਰੂਪ ਕੁਆਲਿਟੀ ਇੱਕ ਨੰਬਰ ਆ ਗਈ। ਕਾਲੇ ਰੰਗ 'ਚ ਤੇ ਡੱਬ ਆ ਗਿਆ ਬੱਚੇ 'ਚ, ਕਾਲੀ ਡੱਬੀ ਆ ਗਈ ਕਿ ਨਹੀਂ ਬਾਈ।
ਹਾਂਜੀ ਹਾਂਜੀ।
ਬਾਕੀ ਇਹ ਨਹੀਂ ਹੈਗਾ ਬਾਈ ਲੱਤਾਂ ਭਿੜਦੀਆਂ, ਮੈਂ ਕਹਿਣਾ ਫੁੱਲ ਮਸਤੀ ਕਰ।
ਨਾ ਨਾ ਬਾਈ, ਘੋੜੀ ਵਾਲੀ ਚਾਲ ਆ ਸਾਰੀ ਵੱਛੀਆਂ ਦੀ।
ਹੂੰ ਲੈ
ਇਹ ਥੋੜਾ ਖੁੱਲੀਆਂ ਇੰਨਾਂ ਕਰਕੇ ਰੱਸੇ ਦੀ ਔਲ ਮੰਨਦੇ ਆ। ਦੇਖੋ ਚਾਲ ਪੂਰੀ ਸਿੱਧੀ।
ਬਾਕੀ ਅੰਦਾਜ਼ਾ ਤੁਸੀਂ ਲਾਉਣਾ ਹੁੰਦਾ ਬਾਈ ਲੱਤਾਂ ਤੋਂ ਲਾਓ, ਲੱਤਾਂ ਦੇਖੋ ਕਿੰਨੀਆਂ ਲੰਮੀਆਂ ਆ, ਕਿੱਥੇ ਤੱਕ ਕੱਦ ਜਾਣੇ ਆ ਕਿ ਨਹੀਂ ਬਾਈ।
ਹਾਂਜੀ, ਕੱਦ ਇਹਨਾਂ ਦੇ ਬਹੁਤ ਕਰ ਜਾਣੇ, ਬੰਦਾ ਸੇਵਾ ਵਾਲਾ ਹੋਵੇ ਕੱਦ ਤਾਂ ਇਹਨਾਂ ਦੇ ਪੂਰੇ ਫੁੱਲ ਹੋਣਗੇ।
ਹੂੰ, ਸਹੀ ਗੱਲ, ਸਹੀ ਗੱਲ ਆ ਬਾਈ। ਲੈ ਚੱਲ ਇਹਨੂੰ ਵੀ ਕੁਲਵਿੰਦਰ। ਮੁੱਲ ਸਾਰੀਆਂ ਦਾ ਬਾਈ ਫੋਨ ਤੇ ਹੀ ਰਹਿਣਾਗਾ, ਕਿਉਂਕਿ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੀ ਹੋਣਗੇ। ਕਈ ਵਾਰ ਨਾ ਵੀਰ ਭਾਈ ਕੋਈ ਮੰਨ ਕੇ ਚੱਲੋ ਗਾਹਾਂ ਹਾਂ ਵੇਚਣ ਵਾਸਤੇ ਲੈ ਲੈਂਦਾ ਤੇ।
ਵੇਚਣ ਵਾਸਤੇ ਲਿਆਂਦੇ ਵੀਰ ਭਰਾ ਆਪਣੇ। ਹੁਣ ਆਪਾਂ ਰੇਟ ਆਪਾਂ ਵੀਡੀਓ 'ਚ ਵੀ ਕਰ ਦਿੰਨੇ ਆ, ਅੱਗੇ ਅਗਲੇ ਨੂੰ ਅੰਦਾਜ਼ਾ ਆਪਾਂ ਕਰਵਾ ਦਈਦਾ, ਐ ਨਹੀਂ ਗੱਲ ਹੈਗੀ।
ਹੂੰ, ਅੱਗੇ ਬਾਈ ਕੁਲਵਿੰਦਰ ਪੰਜ ਨੰਬਰ ਬੱਚਾ।
ਹਾਂਜੀ ਹਾਂ, ਬਾਕੀ ਰੇਟ ਆਪਣੇ। ਹਾਂਜੀ ਹਾਂ, ਪੰਜ ਨੰਬਰ।
ਲੈ ਬਾਈ ਇਹਦਾ ਦੇਖੋ ਯਾਰ ਰੰਗ ਰੂਪ ਹਨਾ।
ਗੋਲ ਕੰਨ ਆ ਵੀਰੇ, ਪਾਨ ਦੇ ਪੱਤੇ ਵਰਗਾ, ਜਮਾ ਛੋਟਾ ਕੰਨ ਆ, ਠੀਕ ਆ, ਗੁਲਾਬੀ ਨੱਕ ਆ।
ਹੂੰ, ਸਹੀ ਗੱਲ ਆ, ਛੋਟਾ ਜਿਹਾ ਕੰਨ ਆ। ਲੈ ਗੁਲਾਬੀ ਬੂਥ ਆ ਗਈ ਜਿਹਨੂੰ ਆਪਾਂ ਕਹਿ ਦਈਏ, ਰੰਗ ਰੂਪ ਬਹੁਤ ਚੰਗਾ ਆ ਗਿਆ।
ਹਾਂਜੀ,
ਤੇ ਥਣ ਵੀ ਤੁਹਾਨੂੰ ਚੈੱਕ ਕਰਵਾਉਣਾ, ਮੈਂ ਕਹਿਣਾ ਗੁਲਾਬੀ ਥਣ ਆ ਗਿਆ, ਕਿਆ ਬਾਤ ਆ।
ਗੁਲਾਬੀ ਥਣ ਮਿਲਣਗੇ।
ਨੰਬਰ ਇੱਕ ਗੁਲਾਬੀ ਥਣ ਆ ਗਿਆ ਬਾਈ।
ਹਾਂਜੀ ਹਾਂ, ਰਾਜੀ ਰੂਜੀ ਪੂਰੀ ਫੁੱਲ ਚੌੜੀ ਦੇਖੋ
ਚੌੜੀ ਦਾ ਬਾਈ ਮੈਂ ਕਹਿਣਾ ਕਿਆ ਬਾਤ ਆ, ਲੈਗ ਸਕੋਰ ਵਗੈਰਾ ਚੌੜੀ, ਢਾਂਚਾ ਢੂੰਚਾ ਇੱਕ ਨੰਬਰ ਆ ਗਿਆ।
ਦੇਖੋ। ਹਾਂਜੀ, ਖਾ
ਇਹ ਨਹੀਂ ਹੈਗਾ ਬਾਈ ਸੋਨੂੰ ਵੀ ਬੜਾ ਮੱਥਾ ਮਾਰਨ ਦੀ ਲੋੜ ਆ।
ਖੜਨੀ ਖੁੜਨੀ ਪੂਰੀ ਜਾਣੀ ਇੱਕ ਨੰਬਰ ਆ ਵੱਛੀ ਦੀ। ਆ ਉੱਪਰੋਂ ਦੇਖੋ ਦੇਖੋ।
ਸਹੀ ਗੱਲ ਆ ਬਾਈ। ਲੈ ਦੇਖੋ ਚੜਾਈ ਚੜੂਈ ਦੇਖੋ ਬਾਈ ਪਿੱਛੇ ਤੋਂ ਕਿੰਨੀ ਆ ਕਿ ਨਹੀਂ ਬਾਈ।
ਹਾਂ ਹਾਂ, ਬਾਕੀ ਰਾਜੀ ਰੂਜੀ ਫੁੱਲ ਆ।
ਹੂੰ,
ਬੀ ਸੀ ਐਸ ਬਹੁਤ ਚੰਗਾ ਵੱਛੀ ਦਾ। ਹਾਂ, ਬਾਕੀ
ਸਹੀ ਗੱਲ ਆ ਬਾਈ। ਲੈ ਚੈੱਕ ਕਰ ਸਕਦੇ ਹੋ। ਬਾਕੀ ਆਹ ਅਗਲਾ ਕਹਿੰਦਾ ਤਿੰਨ ਹਨਾ ਬਾਈ।
ਬੋਦੀ ਵਾਲੀ ਵੱਛੀ ਆ ਵੀਰੇ, ਬੋਦੀ ਵਾਲੀ। ਹਾਂ ਹਾਂ, ਦੇਖੋ।
ਹੂੰ, ਸਹੀ ਗੱਲ ਆ, ਬਹੁਤ ਹੀ ਵਧੀਆ ਫੁੱਲ ਕਮਾਲ ਦੀ ਆ। ਫੇਸ ਦੇਖੋ, ਖੜਨੀ ਖੜਨੀ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ ਹਨਾ।
ਹਾਂ
ਬਾਕੀ ਐ ਬਾਈ ਸਾਨੂੰ ਕੋਈ ਬਾਹਲਾ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਬੰਦੇ ਜਿਹੜੇ ਕੰਮ ਕਰ।
ਦੇਖੋ ਬਾਈ, ਆਪਾਂ ਵੇਚਣ ਵਾਲੇ ਸਿਫਤ ਕਰਨੀ ਹੁੰਦੀ, ਪਰ ਕੁਆਲਿਟੀ ਆਪਦੇ ਮੂੰਹੋਂ ਬੋਲਦੀ ਆ, ਠੀਕ ਆ, ਦੱਸਣ ਦੀ ਲੋੜ ਹੀ ਨਹੀਂ ਪੈਂਦੀ।
ਹੂੰ, ਸਹੀ ਗੱਲ ਆ ਬਾਈ, ਕਹਿਣ ਦੀ ਗੱਲ ਹੋਰ ਆ ਤੇ ਤੁਹਾਨੂੰ ਦੇਖਣ ਜਿਹੜੀ ਚੀਜ਼ ਮੰਨ ਕੇ ਚੱਲੋ ਸੋਹਣਾ ਲੱਗਣ ਵਾਲੀ ਚੀਜ਼ ਆ ਗਈ।
ਹਾਂਜੀ
ਤੇ ਖੜਨੀ ਖੁੜਨੀ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਆ ਗਈ ਕਿ ਨਹੀਂ ਬਾਈ।
ਬਿਲਕੁਲ।
ਲੈ ਚਲੋ ਬਾਈ ਇਹਨੂੰ ਵੀ। ਤੇ ਬਾਈ ਕੁਲਵਿੰਦਰ ਮੰਨ ਕੇ ਚੱਲੋ ਜੇ ਕੋਈ ਵਿੱਚੋਂ ਚਾਰ ਜਾਂ ਪੰਜ ਬੱਚੇ ਵੀ ਲੈਂਦਾ ਉਹਨਾਂ ਨੂੰ ਵੀ
ਆਪ ਕੋਈ ਚੱਕਰ ਨਹੀਂ, ਭਾਵੇਂ ਇੱਕ ਲੈ ਲੈ ਬਈ ਆਪਾਂ ਨੂੰ ਤਾਂ ਵੀ ਕੋਈ ਨਹੀਂ।
ਠੀਕ ਆ।
ਹਾਂ, ਰੇਟ ਆਪਣਾ ਜਮਾ ਜਾਇਜ਼ ਹੀ ਹੋਊਗਾ, ਕੋਈ ਆਪਣਾ ਉਹ ਕੰਮ ਨਹੀਂ ਹੋਊਗਾ।
ਠੀਕ ਹੈ ਬਾਈ,
ਆਪਾਂ ਕੋਈ ਵੀਹ ਨਹੀਂ ਮੰਗਣਾ, ਕੋਈ ਪੱਚੀ ਨਹੀਂ ਮੰਗਣਾ, ਬਸ।
ਬਸ ਤੂੰ ਥੱਲੇ ਬਸ ਆਪ ਅੰਦਾਜ਼ਾ ਲਾ ਕੇ ਚੱਲਿਓ ਬਾਈ। ਅੱਗੇ ਆ ਗਿਆ ਛੇ ਨੰਬਰ ਬੱਚਾ ਬਾਈ। ਤੇ ਤੁਹਾਨੂੰ ਐ ਮੰਨ ਕੇ ਚੱਲੋ ਵੀ ਬਰੀਡ ਬਾਈ ਕੋਲੋਂ ਹਰ ਟਾਈਮ ਮਿਲ ਜੂਗੀ, ਜਿਹੜੀ ਮਰਜ਼ੀ ਲੈ ਲਓ, ਜਦੋਂ ਮਰਜ਼ੀ ਬਾਈ ਨੂੰ ਫੋਨ ਕਰ ਲਓ, ਕਿ ਨਹੀਂ ਬਾਈ?
ਹਾਂਜੀ ਹਾਂ, ਆਪਣੇ ਕੋਲ ਅਵੇਲੇਬਲ ਹੁੰਦੀਆਂ ਵੱਛੀਆਂ।
ਹਾਂ, ਡੇਲੀ ਬਾਈ ਕੋਲੇ ਹੁੰਦੀਆਂ ਨੇ ਪੰਜ ਤੋਂ ਸੱਤ ਬੱਸੀਆਂ, ਜਿੰਨੀਆਂ ਵੀ ਲੋੜ ਆ ਤੁਸੀਂ ਲੈ ਸਕਦੇ ਹੋ। ਅੱਗੇ ਆਹ ਦੇਖੋ ਬਾਈ ਬੱਚਾ, ਲੈ ਹੂੰ ਲੈ ਪੰਜ ਮਹੀਨੇ ਉਮਰ ਆ ਬਾਈ, ਅੰਦਾਜ਼ਾ ਲਾਓ ਪਹਿਲਾਂ ਤਾਂ ਫੇਸ, ਬਰੀਡ, ਸਾਈਨਿੰਗ, ਚਮਕ ਦੇਖੋ ਬਾਈ ਬੱਚੇ ਤੇ ਫੁੱਲ ਆ ਗਈ।
ਦੇਖੋ ਸਮਿਆ ਪਲਿਆ ਬੱਚਾ, ਪੰਜ ਮਹੀਨੇ ਉਮਰ ਆ ਸਾਰੀ। ਹਾਂ, ਸਮਿਆ ਪਲਿਆ।
ਹੂੰ
ਬਾਕੀ ਥਣ ਤੁਹਾਨੂੰ ਵਿਖਾ ਦਿਓ, ਥਣ ਗੁਲਾਬੀ ਥਣ, ਝੋਲੀ ਦੇਖੋ ਬਹੁਤ ਚੰਗੀ।
ਲੈ ਗੁਲਾਬੀ ਥਾਣਾ ਬਾਈ, ਕਿਆ ਬਾਤ ਆ। ਬਾਕੀ ਪਿੱਛੇ ਤੋਂ
ਦੇਖੋ ਹੁਣ, ਦੇਖੋ ਆਹ ਵੱਛੀ ਹੁਣ ਪੰਜ ਮਹੀਨਿਆਂ ਦੀ ਤੇ ਝੋਲੀ ਦੇਖ ਲਓ।
ਤੇ ਜਦੋਂ ਗਾਹਾਂ ਜਾ ਕੇ ਜਦੋਂ ਕਿਤੇ ਸਾਲ ਦੀ ਹੋਣਾ, ਕਿੱਥੇ ਜਾਣਾ ਇਹਨੇ।
ਹਾਂ, ਤੇ ਗਾਹਾਂ ਫਾੜੀ ਵਾਲਾ ਲੇਵਾ ਕੱਢਣਾ ਇਹਨੇ, ਠੀਕ ਆ।
ਹੂੰ ਫਿਕਸ ਜਿਹਾ ਹਵਾਨਾ।
ਫਿਕਸ ਆਰਡਰ ਆ ਪੂਰਾ ਵਧੀਆ।
ਸਹੀ ਗੱਲ ਆ ਬਾਈ,
ਹਾਂ, ਥਣਾਂ ਦੀ ਵਿੱਥੀ ਵੇਖੋ, ਗੈਪ ਦੇਖੋ ਥਣਾਂ, ਪੂਰਾ ਫੁੱਲ ਗੈਪ ਆ।
ਕਿਆ ਬਾਤ ਆ ਬਾਈ, ਇੱਕ ਨੰਬਰ ਵਿੱਥੀ ਆ ਗਈ, ਗੈਪ ਗੂਪ ਨਾ ਫੁੱਲ ਅਗਲਾ ਫੁੱਲ ਮਸਤੀ ਕਰਦੀ ਆ ਅਸਲ ਵਿੱਚ ਕਹਿ।
ਹਾਂਜੀ ਹਾਂ, ਕਿਉਂ ਸਾਰੇ ਸਾਰੇ ਐਂਗਲ ਤੋਂ ਆਪਾਂ ਵੇਖ ਕੇ ਜਾਨਵਰ ਫੇਰ ਹੀ ਲਿਆਈਦਾ, ਠੀਕ ਆ।
ਹੂੰ
ਅਗਲੇ ਨੂੰ ਰੇਟ ਵੀ ਵਾਜਬ, ਚੀਜ਼ ਵੀ ਵਧੀਆ।
ਇੱਕ ਗੱਲ ਹੋਰ ਆ ਬਾਈ, ਪਹਿਲੀ ਗੱਲ ਤਾਂ ਬੱਚਾ ਉਨੀ ਕੁ ਦਾ ਖੁਰਾਕ ਖਾ ਜਾਂਦਾ ਜਿੰਨਾ ਕੁ ਇਹਦਾ ਮੁੱਲ ਹੋਊਗਾ, ਕਿ ਨਹੀਂ ਬਾਈ?
ਹਾਂਜੀ ਹਾਂ, ਬਿਲਕੁਲ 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 ਬਾਈ।
ਸ਼ੁਰੂ ਤੋਂ ਜੇ ਤਿਆਰ ਕਰਨਾ ਬੱਚਾ ਚੰਗੀ ਸਵਾਲ ਤੋਂ।
ਹੁਣ ਤੁਸੀਂ ਆਪ ਹੀ ਦੇਖ ਲਓ ਵੀਰੇ, ਸੌ ਰੁਪਈਆ ਦਿਹਾੜੀ ਦਾ ਘੱਟ ਤੋਂ ਘੱਟ ਆਪਾਂ ਮੰਨ ਕੇ ਚੱਲਦੇ ਹਾਂ।
ਹੂੰ
ਖਾਂਦਾ ਤਾਂ ਜ਼ਿਆਦੇ ਆ ਬੱਚਾ ਤੇ, ਪਰ ਆਪਾਂ ਜੇ ਘੱਟ ਤੋਂ ਘੱਟ ਦੇਖੀਏ।
ਹੂੰ ਸਹੀ ਗੱਲ ਆ ਬਾਈ।
ਹਾਂ, ਪਹਿਲੀ ਗੱਲ ਤਾਂ ਹੁਣ ਜੇ ਸੀਮਨ ਚੰਗਾ ਲਵਾਉਣਾ ਹੋਵੇ, ਸੀਮਨ ਹੀ ਨਹੀਂ ਪਹਿਲੀ ਗੱਲ ਤਾਂ ਉਹਦਾ ਕਹਿਣ ਨੂੰ ਮਾੜਾ ਸੀਮਨ ਹੀ ਨਹੀਂ ਆਪਾਂ ਲਵਾ ਸਕਦੇ ਗੇ।
ਤਾਂ ਆਪਾਂ ਜੇ ਕੁਛ ਲਾਈਏ, ਸਹੀ ਗੱਲ ਆ ਬਾਈ।
ਸੀਮਨ ਦੇ ਵੀ ਉਹ ਪੂਰੇ ਰੁਪਈਏ ਲੱਗਦੇ ਆ।
ਅੱਗੇ ਬਾਈ ਛੇ ਨੰਬਰ ਬੱਚਾ, ਸੱਤ ਆ ਗਿਆ, ਸੱਤ ਨੰਬਰ।
ਹਾਂ ਹਾਂਜੀ, ਸੱਤ ਨੰਬਰ ਆ
ਇਹ ਕਿੰਨੀ ਉਮਰ ਦਾ ਆ ਗਿਆ ਬਾਈ?
ਇਹ ਬਈ, ਹੈਗੇ ਸੱਤ ਮਹੀਨੇ ਉਮਰ ਆ।
ਸੱਤ ਮਹੀਨੇ।
ਹਾਂ,
ਰੰਗ ਰੂਪ ਬਾਈ ਇਹਦਾ ਵੀ ਚੈੱਕ ਕਰੋ ਲੈ ਬੱਚੇ ਦਾ।
ਬੱਚੇ ਸਾਰੇ ਸਮੇਂ ਪਲੇ ਵਿਆ ਬਾਈ, ਐ ਨੀ ਕੋਈ ਲਿੱਸੀ ਨੀ ਕੋਈ, ਐ ਨੀ ਕੋਈ ਡਿੱਗੂ ਡਿੱਗੂ ਜੇ ਕਰੀ ਜਾਊ ਕੋਈ ਐ ਨੀ।
ਆਏ ਨਹੀਂ ਹੈਗਾ ਬਾਈ ਢਿੱਡ ਲਾਈਆਂ ਇਹਦਾ ਯਾਰ, ਸਰੀਰ ਦੇਖੋ ਯਾਰ, ਫਿਟਨੈਸ ਦੇਖੋ ਲੈ, ਫਿੱਟ ਦੇਖੋ, ਜਮਾ ਘੋੜੀ ਵਾਲਾ ਸਰੀਰ ਬਣਿਆ ਵਾ ਹਨਾ।
ਸਰੀਰ ਦੇਖੋ ਐ ਜਮਾ ਫਿੱਟ ਆ। ਹਾਂ, ਜਮਾ ਐਨ ਗੋਲ ਪਈ ਚਾਰ ਚੁਫੇਰੇ।
ਹੂੰ ਚਾਰ ਸਪੇਰੋਂ ਗੋਲ ਪਈ ਆ ਲੈ। ਥਣਾ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣ ਆ ਗਿਆ। ਬਾਕੀ ਕੁਆਲਿਟੀ ਬੋਲਦੀ ਆ ਯਾਰ ਬੱਚਿਆਂ ਦੀ, ਇੱਕ ਨੰਬਰ ਆ ਗਿਆ।
ਹਾਂ ਬਿਲਕੁਲ
ਤੁਹਾਨੂੰ ਰੇਟ ਵੀ ਜਾਇਜ਼ ਮਿਲੂ, ਪ੍ਰਿੰਟ ਵੀ ਮਿਲਣਗੇ ਬਾਈ, ਸੁਨੱਖਪਣੇ ਵੀ ਮਿਲਣਗੇ ਬੱਚਿਆਂ 'ਚ, ਕੁਆਲਿਟੀ ਵਾਲੇ ਬੱਚੇ ਮਿਲ ਜਾਣਗੇ।
ਹਾਂਜੀ।
ਤੇ
ਬਾਕੀ ਇਦਾਂ ਆਪਣਾ ਕੋਈ ਲਾਂਭੇ ਵਾਲਾ ਕੰਮ ਨਹੀਂ ਹੋਊ, ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਕੋਈ ਜ਼ੂਮ ਕਰਕੇ ਵੀਡੀਓ ਨਹੀਂ ਹੋਊਗੀ, ਠੀਕ ਹੈ ਜੀ।
ਹੂੰ
ਹਾਂ, ਕੋਈ ਫੋੜ ਛਾਂਗ ਨਹੀਂ ਹੋਊਗੀ, ਇਹ ਚੀਜ਼ਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹੂੰ ਠੀਕ ਆ ਬਾਈ, ਲੈ ਚਲੋ ਬਾਈ ਕੁਲਵਿੰਦਰ ਇਹਨੂੰ ਵੀ।
ਹਾਂਜੀ ਹਾਂ। ਬਾਕੀ ਜਿਹੜੀ ਪੇਮੈਂਟ ਹੁੰਦੀ ਹੈ ਕਿ ਕਈ ਵੀਰ ਕਹਿੰਦੇ ਹੈਗੇ ਵੀ ਇੱਥੋਂ ਵੱਛੀ ਚੜਾ ਦਿਓ, ਇੱਥੇ ਅਸੀਂ ਪਾਵਾਂਗੇ, ਉਹ ਆਪਾਂ ਕੰਮ ਕਰਦੇ ਨਹੀਂ।
ਹੂੰ
ਘਰੇ ਆ ਕੇ ਦੇ ਜੋ ਪੈਸੇ ਤਾਂ ਵੀ ਕੋਈ ਟਿੱਕਾ ਨਹੀਂ। ਨਹੀਂ ਗੂਗਲ ਪੇ ਪੇਟੀਐਮ ਕਰ ਸਕਦੇ ਤੁਸੀਂ ਬੇਝਿਜਕ।
ਜੇ ਬੱਚੇ, ਬਾਕੀ ਗੱਲ ਹੋਰ ਆ ਬਾਈ ਕੁਲਵਿੰਦਰ, ਬੱਚੇ ਘਰੇ ਆ ਕੇ ਦੇਖ ਵੀ ਸਕਦੇ ਹੋ।
ਹਾਂਜੀ ਹਾਂ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਆਪਦੀ ਤਸੱਲੀ ਕਰ ਸਕਦੇ ਹੋ, ਦੇਖ ਕੇ ਫੇਰ ਬਾਈ ਜਾ ਸਕਦੇ ਹੋ।
ਹਾਂ, ਬਾਕੀ ਆਪਾਂ ਸਾਰੇ ਐਂਗਲ ਤੋਂ ਜਾਨਵਰ ਚੈੱਕ ਕਰਵਾ ਦੇਣਾ ਹੁੰਦਾ, ਜੇ ਕਿਸੇ ਦੇ ਫੋੜ ਛਾਂਗ ਆਪਾਂ ਦੱਸ ਕੇ ਦੇਵਾਂਗੇ, ਐ ਨਹੀਂ।
ਹੂੰ ਸਹੀ ਗੱਲ ਆ ਬਾਈ, ਕਿਉਂਕਿ ਇਹ ਦੋ ਚੀਜ਼ਾਂ ਹੁੰਦੀਆਂ, ਇੱਕ ਦੰਦੋਂ ਤੇ ਇੱਕ ਫੋੜ ਸੰਕ ਨਹੀਂ ਬਾਈ, ਹੋਰ ਤੀਜੀ ਕੋਈ ਚੀਜ਼ ਨਹੀਂ, ਇੱਕ ਸਰੀਰ ਬਾਈ ਫਿਟਨੈਸ ਲੈ ਚੈੱਕ ਕਰੋ ਬਾਈ ਕਿੱਡੀਆਂ ਸਾਲਾਂ ਲਾਉਂਦੀ ਆ ਹਨਾ।
ਬਿਲਕੁਲ। ਛਾਲਾਂ ਦੇ ਹੁਣ ਜੇ ਕੋਈ ਖਾਧਾ ਪੀਤਾ ਜਾਨਵਰ ਦਾ ਫੇਰ ਹੀ ਛਾਲ ਵੱਜੂ।
ਸਹੀ ਗੱਲ ਆ, ਫੇਰ ਹੀ ਸਾਲ ਵੱਜੂਗੀ, ਕਿਆ ਬਾਤ ਆ ਬਾਈ। ਤੇ ਅੱਗੇ ਤੁਹਾਨੂੰ ਬਾਈ ਦਿਖਾਉਣੇ ਅੱਠ ਨੰਬਰ ਤੇ ਐਰ ਸ਼ਹਿਰ ਦਾ ਬੱਚਾ ਆ ਗਿਆ, ਟੌਪ ਬਰੀਡ।
ਇਹ ਐਰ ਸ਼ਹਿਰ ਆ ਜੀ।
ਮੰਗ ਵਾਲੀ ਆ ਬਾਈ।
ਆਇਰ ਸ਼ਹਿਰ ਪੂਰੀ ਟੌਪ ਦੀ ਆ।
ਹੂੰ ਇਹ ਬਾਈ ਐਰ ਸੈਰ ਉਹ ਆ ਗਈ, ਇਹ ਜਰਸੀ ਚ ਮਿਕਸ ਨਹੀਂ ਹੈਗੀ ਕਿ ਨਹੀਂ ਬਾਈ?
ਨਾ ਜੀ ਨਾ, ਪਿਓਰ ਕੱਲੀ ਆਇਰ ਸ਼ਹਿਰ।
ਹੂੰ ਕੱਲੀ ਐਰ ਸੈਰ ਆ ਗਈ ਜਮਾ ਪਿਓਰ।
ਹਾਂ ਦੇਖੋ,
ਤੇ ਬੱਚੇ ਦੀ ਕੁਆਲਿਟੀ ਦੇਖੋ, ਕਰਦਾ ਹੁੰਦਾ ਨਾ ਫੁੱਲ ਮਸਤੀ। ਮੰਗ ਬਹੁਤ ਆ, ਮਿਲਦਾ ਬਹੁਤ ਘੱਟ ਆ।
ਹਾਂ ਇਹ ਤਾਂ ਜਾਣੇ ਕਹਿ ਦਈਏ ਵੀ ਸੌ ਮਗਰ ਇੱਕ ਹੀ ਨਿਕਲਦੀ ਹੈਗੀ ਇਹੋ ਜਿਹੀ ਬੱਚੀ।
ਹੂੰ
ਆਇਰ ਸ਼ਹਿਰ ਦੀ ਡਿਮਾਂਡ ਬਾਹਲੀ ਆਈ ਜਾਂਦੀ ਸੀ, ਤਾਂ ਕਰਕੇ ਆਪਾਂ ਆਇਰ ਸ਼ਹਿਰ ਬੱਚਾ ਲਿਆਂਦਾ।
ਸਹੀ ਗੱਲ ਆ ਬਾਈ। ਤੇ ਫੇਸ ਦੇਖੋ ਬੱਚੇ ਦਾ, ਨਗੀਨਾ ਬੱਚਾ ਆ ਗਿਆ ਟਾਈਮ।
ਹਾਂ ਫੇਸ ਤੇ ਬਾਕੀ ਆਰਡਰ ਕੁਆਲਿਟੀ ਦਿਖਾ ਦਿਓ ਤੁਸੀਂ, ਘਰ ਘਰ ਨਹੀਂ ਜੰਮਦੀਆਂ ਇਹੋ ਜਿਹੀਆਂ ਬੱਚੀਆਂ ਤੇ।
ਲੈ ਸਹੀ ਗੱਲ ਆ, ਇਹੋ ਜਿਹੇ ਹੀਰੇ ਘਰ ਘਰ ਨਹੀਂ ਜੰਮਦੇ।
ਹਾਂਜੀ ਹਾਂ
ਕਿਆ ਬਾਤ ਆ, ਨੰਬਰ ਇੱਕ ਬਰੀਡ ਆ ਗਈ ਬਾਈ, ਐਰ ਸੈਰ ਬਰੀਡ ਆ ਇੱਕ ਤਰ੍ਹਾਂ ਦਾ, ਐ ਮੰਨ ਲਓ ਵੀ ਨਗੀਨਾ ਪੀਸ ਹੈਗਾ, ਡਾਇਮੰਡ ਪੀਸ ਆ।
ਹਾਂਜੀ ਹਾਂ, ਇਹ ਉਂ ਆ ਬਾਈ ਜੀ ਬੱਚੀਆਂ ਥੋੜੀ ਗਰਮੀ ਘੱਟ ਮੰਨਦੀਆਂ ਹੈਗਾ, ਦੁੱਧ ਇਹ ਜਾਣੀ ਇਹਦੇ ਬਰਾਬਰੀ ਦੇ ਫੈਟ ਥੋੜੀ ਵੱਧ ਹੁੰਦੀ ਹੈ ਇਹਨਾਂ ਦੁੱਧ।
ਹਾਂ, ਫੈਟ ਚੰਗੀ ਹੁੰਦੀ ਆ, ਦੁੱਧ ਜਰਾ ਐ ਮੰਨ ਕੇ ਚੱਲੋ ਵੀ ਪੀਣ ਚ ਵੀ ਸਵਾਦ ਹੁੰਦਾ ਬਹੁਤ।
ਹਾਂਜੀ ਹਾਂ ਬਿਲਕੁਲ ਬਿਲਕੁਲ, ਇਹ ਇਉਂ ਆ ਇਹਦੀ ਫੈਟ ਥੋੜੀ ਵੱਧ ਹੁੰਦੀ ਐਚ ਐਫ ਦੇ ਨਾਲੋਂ।
ਹਾਂ, ਫੈਟ ਵੱਧ ਹੁੰਦੀ ਆ, ਗਰਮੀ ਮੰਨਣੀ ਨਹੀਂ।
ਹਾਂ ਤੇ ਗਰਮੀ ਥੋੜੀ ਘੱਟ ਮੰਨਦੀਆਂ ਇਹ।
ਸਹੀ ਗੱਲ ਆ ਬਾਈ। ਲੈ ਖੜਨੀ ਖੜਨੀ ਦੇਖੋ ਬੱਚੇ ਦੀ।
ਹਾਂਜੀ ਦੇਖੋ ਪੂਰਾ ਸਮਾਂ ਪਲਿਆ ਵਾ ਬੱਚਾ ਹੈਗਾ, ਉਮਰ ਸਾਰੀ ਇਹਦੀ ਸੱਤ ਸੱਤ ਤੋਂ ਅੱਠ ਮਹੀਨੇ ਦੀ ਉਮਰ।
ਹੂੰ ਠੀਕ ਆ ਬਾਈ, ਲੈ ਚੱਲੋ ਬਾਈ ਕੁਲਵਿੰਦਰ ਇਹਨੂੰ।
ਹਾਂਜੀ ਹਾਂ, ਇਹ ਭਾਲਦੀਆਂ ਮਾਸਤੀ ਹੁਣ ਖੁੱਲਾ ਭਾਲਦੀਆਂ ਹੈਗੀਆਂ ਵੀ ਖੁੱਲੀਆਂ।
ਹੂੰ ਥੋੜਾ ਜਿਹਾ ਹੁਣ ਬਾਈ ਦਾ ਰਸ ਮੰਨ ਕੇ ਚੱਲੋ ਬੰਨ ਕੇ ਰੱਖਿਆ।
ਹਾਂਜੀ ਇਹ ਬੰਨਿਆ ਭਾਲਦੀਆਂ ਨਹੀਂ ਗਾ ਕੋ ਆਈਆਂ ਖੁੱਲੀਆਂ।
ਹੂੰ ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਕੁਲਵਿੰਦਰ ਲਾਸਟ ਤੇ ਬੱਚਾ ਨੌ ਨੰਬਰ ਆ ਗਿਆ।
ਹਾਂਜੀ ਨੋ ਇਹ ਬਈ ਹੈਗਾ ਸਕਰੀ ਦੂਜਾ ਆਪਣਾ ਬਈ ਚਾਰ ਮਹੀਨੇ ਉਮਰ ਆ ਬੱਚੇ ਦੀ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ? ਹੂੰ
ਹਾਂ
ਚਾਰ ਮਹੀਨੇ ਬਾਈ ਬੱਚੇ ਦੀ ਉਮਰ ਹੈਗੀ। ਤੇ ਬੱਚੇ ਬਾਈ ਐ ਮੰਨ ਕੇ ਚੱਲੋ ਸਾਰੇ ਵੱਧ ਚੜ ਕੇ ਇੱਕ ਦੂਜੇ ਤੋਂ ਕਿ ਨਹੀਂ ਬਾਈ?
ਬਿਲਕੁਲ ਬਈ।
ਹੂੰ ਹੂੰ ਇਹਦਾ ਵੀ ਤੁਹਾਨੂੰ ਫੇਸ ਤੇ ਕੰਨ ਵਗੈਰਾ ਨਾ ਆਪਾਂ ਸਾਰਾ ਕੁਝ ਚੈੱਕ ਕਰਾਉਣੇ ਹੈਗੇ, ਬੋਡੀ ਲੈਂਥ ਵਗੈਰਾ ਨਾ, ਕੱਦ ਵੀ ਉਮਰ ਦੇ ਹਿਸਾਬ ਨਾਲ ਚੰਗਾ।
ਦੇਖੋ ਦੇਖੋ ਦੇਖੋ
ਲੈ ਫੇਸ ਦਿਖਾਈ,
ਚਾਰ ਮਹੀਨੇ ਉਮਰ ਆ ਤੇ ਬੱਚੇ ਦਾ ਦੇਖੋ ਗਰੋਥ ਵੇਖੋ ਬੱਚੇ ਦੀ। ਹਾਂ ਫੇਸ ਦੇਖੋ ਲੈ ਖੜਨੀ ਖੁੜ।
ਫੇਸ ਦੇਖ ਯਾਰ ਪਹਿਲਾਂ ਤਾਂ, ਬੜਾ ਪਿਆਰਾ ਫੇਸ ਆ ਗਿਆ ਨਾ।
ਇਹਦਾ ਬਈ ਫਾਰਮ ਵਾਲਾ ਬੰਦਾ ਜਿਹਨੇ ਫਾਰਮ ਤਿਆਰ ਕਰਨਾ, ਹੁਣ ਜਿਵੇਂ ਸਾਈਲੇਜ ਪਾਈ ਜਾਂਦੇ ਆ, ਅਗਲਾ ਲਿਜਾ ਕੇ ਸੇਵਾ ਕਰ ਲਵੇ ਤੇ ਆਉਂਦੇ ਸਾਲ ਨੂੰ ਆਪੇ ਉਹਦਾ ਪੂਰਾ ਟੌਪ ਦਾ ਫਾਰਮ ਤਿਆਰ ਹੋ ਜਾਣਾ।
ਹੂੰ ਸਹੀ ਗੱਲ ਆ ਬਾਈ। ਲੈ ਕੁਆਲਿਟੀ ਚੈੱਕ ਕਰੋ ਬਾਈ ਥਣਾ ਦੀ, ਇੱਕ ਨੰਬਰ ਕੁਆਲਿਟੀ ਆ ਗਈ, ਪੂਰੀ ਵਿੱਥੀ ਦੇ ਥਣ ਆ ਗਿਆ।
ਹਾਂ ਆ ਦੇਖੋ ਆ ਕੰਨ 'ਚ ਇਹਨਾਂ ਦੇ ਉਹ ਮੁੰਦਰਾਈਆਂ ਆਪਾਂ ਕੱਢਤੀਆਂ ਸੀਗੀਆਂ, ਆ ਉਵੇਂ ਹੀ ਕੰਨਾਂ 'ਚ ਇਹਦੇ ਵੀ ਉਹ ਨਿਸ਼ਾਨ ਜਿਹਾ।
ਹੂੰ ਠੀਕ ਆ ਬਾਈ, ਠੀਕ ਆ।
ਹਾਂ
ਤੇ ਬਾਈ ਕੁਲਵਿੰਦਰ ਹੁਣ ਮੁੱਲ ਆ ਜਿਹੜੇ ਉਹ ਬਸ ਆਈ ਹੋਣਗੇ ਬਸ।
ਮੁੱਲ ਵੀਰੇ ਅਗਲਾ ਫੋਨ ਲਾਵੇ, ਬੱਚੀ ਲੈਣ ਵਾਲਾ ਹੋਵੇ ਬੰਦਾ, ਸਵਾਦ ਲੈਣ ਵਾਲਾ ਨਾ ਹੋਵੇ, ਅਗਲਾ ਫੋਨ ਲਾਵੇ ਸਹੀ ਤੇ ਬੱਚੀ ਦੇ ਕੇ ਤੋਰਾਂਗੇ ਬਸ।
ਹੂੰ ਚੱਕੋ ਬਾਈ, ਬਾਈ ਕਹਿੰਦਾ ਫੋਨ ਲਾਵੇ ਸਹੀ ਕੋਈ, ਬੱਸੀ ਆਪਾਂ ਦੇ ਕੇ ਤੋਰਾਂਗੇ।
ਹਾਂ ਹਾਂ ਆਪਣਾ ਲੋਕਾਂ ਵਾਲਾ ਕੰਮ ਹੀ ਨਹੀਂਗਾ ਬਈ ਆਪਾਂ ਐਵੇਂ ਅੜੀਆਂ ਜਿਹੀਆਂ ਕਰਾਂਗੇ, ਠੀਕ ਆ। ਜਾਇਜ਼ ਰੇਟ ਮੰਗਾਂਗੇ, ਅਗਲੇ ਨੂੰ ਪਤਾ ਲੱਗੂ ਵੀ ਬਾਕੀ ਜਾਇਜ਼ ਰੇਟ, ਗਲਤ ਰੇਟ ਨਹੀਂ ਮੰਗਦੇ।
ਠੀਕ ਹੈ ਬਾਈ। ਹੂੰ
ਬਾਕੀ ਆਪਣੀ ਡਿਲੀਵਰੀ ਦੀ ਸੁਵਿਧਾ ਹੈਗੀ ਆ ਬਾਈ, ਜੇ ਕਿਸੇ ਨੇ ਡਿਲੀਵਰੀ ਕਰਵਾਉਣੀ ਆ ਤਾਂ ਉਹਦਾ ਵੀ ਆਪਾਂ ਕਰ ਲਾਂਗੇ।
ਹੂੰ ਠੀਕ ਆ। ਸੋਨੂੰ ਬਾਈ ਨਾ ਤਾਂ ਡਿਲੀਵਰੀ ਦੀ ਸੁਵਿਧਾ ਮੰਨ ਕੇ ਚਲੋ ਵੀ ਦੁੱਖ ਆਊਗਾ ਕੋਈ ਕਿ ਨਹੀਂ, ਉਹ ਵੀ ਮਿਲ ਜੂ।
ਜੇ ਕਿਸੇ ਨੇ ਚਾਰ ਬੱਚੀਆਂ ਲੈਣੀਆਂ ਇਕੱਠੀਆਂ ਤਾਂ ਵੀ ਡਿਲੀਵਰੀ ਫ੍ਰੀ ਕਰ ਦਿਆਂਗੇ, ਸਾਰੀਆਂ ਇਕੱਠੀਆਂ ਲੈਣੀਆਂ ਤਾਂ ਵੀ ਡਿਲੀਵਰੀ ਫ੍ਰੀ ਕਰ ਦਿਆਂਗੇ।
ਹੂੰ ਠੀਕ ਆ, ਤਾਂ ਵੀ ਫ੍ਰੀ। ਚੱਕੋ ਬਾਈ।
ਬਾਈ ਕਹਿੰਦਾ ਜੇ ਇਕੱਠੀਆਂ ਲਓਗੇ ਤਾਂ ਵੀ ਡਿਲੀਵਰੀ ਫ੍ਰੀ, ਜੇ ਚਾਰ ਲਓਗੇ ਤਾਂ ਵੀ ਫ੍ਰੀ। ਤੇ ਐ ਮੰਨ ਲਓ ਵੀ ਸਾਰੀਆਂ ਟੌਪ।
ਡਿਲੀਵਰੀ ਫ੍ਰੀ ਜਿਹੜੀ ਹੈਗੀ ਆਪਣੇ ਪੂਰੇ ਪੰਜਾਬ ਦੀ, ਆਏ ਨਹੀਂ ਵੀ ਸੌ ਦੀ ਕਰਾਂਗੇ, ਦੋ ਸੌ ਕਿਲੋਮੀਟਰ ਦੀ ਕਰ, ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਕਰਾਂਗੇ।
ਠੀਕ ਹੈ ਬਾਈ,
ਜੇ ਕੋਈ ਚਾਰ ਵੱਛੀਆਂ ਇਕੱਠੀਆਂ ਲੈਂਦਾ ਤਾਂ ਵੀ, ਸਾਰੀਆਂ ਵੱਛੀਆਂ ਤੇ।
ਠੀਕ ਹੈ, ਠੀਕ ਹੈ। ਨਕਸੀ ਬਾਈ ਕੋਲੇ ਨੌ ਨੌ ਦੇ ਨੌ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।